ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀ, ਆਪਾਂ ਲੜੀਵਾਰ ਸੁਖਮਨੀ ਸਾਹਿਬ ਜੀ ਦੀ ਬਾਣੀ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ 'ਚੋਂ ਉਚਾਰੀ ਗਈ ਹੈ ਔਰ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਏਮਾਨ ਹੈ। ਤੋ ਸੁਖਮਨੀ ਸਾਹਿਬ ਜੀ ਦੀ ਬਾਣੀ ਆਪਾਂ ਲੜੀਵਾਰ ਇਹਦੀ ਵਿਆਖਿਆ ਕਰਦੇ ਆ ਰਹੇ ਹਾਂ। ਅੱਜ ਆਪਾਂ ਵੀਹਵੀਂ ਅਸ਼ਟਪਦੀ ਜਿਹੜੀ ਆ ਉਹਦੇ ਦੂਜੇ ਭਾਗ ਦੀ ਜਿਹੜੀ ਆ ਵਿਆਖਿਆ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰਾਂਗੇ, ਕਿਉਂਕਿ ਗੁਰਬਾਣੀ ਜਿੱਥੇ ਪੜ੍ਹਨੀ ਜ਼ਰੂਰੀ ਹੈ, ਉਹਦੇ ਨਾਲ ਨਾਲ ਸਮਝਣੀ, ਵਿਚਾਰਨੀ ਔਰ ਆਪਣੇ ਹਿਰਦੇ ਵਿੱਚ ਇਹਨੂੰ ਵਸਾ ਕੇ ਆਪਣੇ ਜੀਵਨ ਨੂੰ ਜਿਹੜਾ ਵਾ ਉਹ ਸੋਹਣਾ ਬਣਾਉਣਾ ਵਾ, ਸੁਚੱਜਾ ਕਰਨਾ, ਕਿਉਂਕਿ ਗੁਰੂ ਜਿਹੜਾ ਵਾ ਉਹ ਸਾਡੀ ਰਹਿਨੁਮਾਈ ਕਰਦਾ ਵਾ, ਸਾਡਾ ਮਾਰਗਦਰਸ਼ਕ ਆ। ਕਹਿੰਦੇ ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਿ ਜਿੰਨੇ ਮਰਜ਼ੀ ਸੂਰਜ ਚੰਦਰਮਾ ਚੜ੍ਹੀ ਜਾਣ, ਬਾਹਰੀ ਜਿਹੜਾ ਵਾ ਉਹ ਚਾਨਣ ਤੇ ਜ਼ਰੂਰ ਹੋ ਸਕਦਾ, ਪਰ ਜਿਹੜਾ ਸਾਡੇ ਅੰਦਰੂਨੀ ਮਨ ਵਿੱਚ ਜਿਹੜਾ ਹਨੇਰਾ ਵਾ, ਜਿਹੜੇ ਭਰਮ ਭੁਲੇਖੇ ਆ, ਜਿਹੜੇ ਵਹਿਮ ਆ, ਅਗਿਆਨਤਾ ਵਾ, ਸਾਡੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਵਾਸ਼ਨਾਵਾਂ ਨੇ, ਹੋਰ ਭੈੜੇ ਜਿਹੜੇ ਵਿਚਾਰ ਆ, ਇਹ ਸਾਰਾ ਕੁਝ ਜਿਹੜਾ ਵਾ ਗੁਰਬਾਣੀ ਦੇ ਚਾਨਣ ਨਾਲ ਹੀ ਖਤਮ ਹੋਣਾ। ਕਿਉਂਕਿ ਗਿਆਨ ਜਿਹੜਾ ਵਾ ਇਹਦੇ ਨਾਲ ਹੀ ਸਾਨੂੰ ਸਮਝ ਲੱਗਣੀ ਆ ਕਿ ਚੰਗਾ ਕੀ ਹੈ ਅਤੇ ਮਾੜਾ ਕੀ ਹੈ। ਅਤੇ ਗੁਰਬਾਣੀ ਜਿਹੜੀ ਆ ਉਹ ਸਾਡੇ ਮਨ ਨੂੰ ਜਿੱਥੇ ਸਾ ਸਾਫ਼ ਕਰਦੀ, ਚੰਗੀ ਸੋਚ ਸਾਡੀ ਬਣਾਉਂਦੀ ਆ, ਉੱਥੇ ਨਾਲ ਨਾਲ ਸਾਡਾ ਜਿਹੜਾ ਵਾ ਇਸ ਭਵਜਲ ਸਾਗਰ ਤੋਂ ਜਿਹੜਾ ਵਾ ਪਾਰ ਉਤਾਰਾ ਜਿਹੜਾ ਕਰਦੀ ਹੈ।
ਕਹਿੰਦੇ ਆ ਕਿ ਬੇਸ਼ੱਕ ਜਿੰਨੇ ਮਰਜ਼ੀ ਸੂਰਜ, ਚੰਦ, ਤਾਰੇ ਹੋ ਜਾਣ ਭਾਵੇਂ, ਮਿਸਾਲ ਕੀਤੀ ਉਹਨਾਂ ਨੇ, ਇੱਕ ਬਿੰਬ ਵਰਤੇ ਆ ਕਿ ਉਹ ਇੰਨੇ ਹੋਣ ਦੇ ਬਾਵਜੂਦ ਵੀ ਗੁਰੂ ਦਾ ਦਰਜਾ ਜਿਹੜਾ ਵਾ ਉਹ ਪ੍ਰਾਪਤ ਨਹੀਂ ਕਰ ਸਕਦੇ। ਕਿ ਗੁਰੂ ਨੇ ਸਾਡੇ ਜਿਹੜੇ ਮਨ ਦੇ ਹਨੇਰੇ ਦੂਰ ਕਰਨੇ ਆ, ਸਾਨੂੰ ਚੰਗੇ ਰਸਤੇ 'ਤੇ ਤੋਰ ਕੇ ਆਤਮਾ ਦਾ ਜਿਹੜਾ ਪਰਮਾਤਮਾ ਦੇ ਨਾਲ ਮਿਲਾਪ ਕਰਾਉਣਾ ਵਾ। ਗੁਰੂ ਨੇ ਸਾਨੂੰ ਗਿਆਨ ਦੇਣਾ, ਸਮਝ ਦੇਣੀ ਆ, ਰਾਹ ਦੇਣਾ ਵਾ, ਰਸਤਾ ਦੱਸਣਾ। ਕਹਿੰਦੇ ਆ ਕਿ ਫਿਰਤ ਫਿਰਤ ਪ੍ਰਭ ਆਇਆ, ਕਹਿੰਦੇ ਮੈਂ ਬੜੀਆਂ ਜਗ੍ਹਾ ਤੋਂ ਫਿਰ ਤੁਰ ਕੇ ਆ ਗਿਆ, ਥਾਂ ਥਾਂ 'ਤੇ ਭਟਕ ਕੇ ਵੇਖ ਲਿਆ, ਪਰ ਹੇ ਪਰਮਾਤਮਾ ਮੈਂ ਤੇਰੀ ਸ਼ਰਨ ਦੇ ਵਿੱਚ ਆ ਗਿਆ ਹੁਣ, ਕਿਉਂਕਿ ਮੈਨੂੰ ਕਿਸੇ ਥਾਂ ਵੀ ਕੋਈ ਢੋਈ ਨਹੀਂ ਮਿਲੀ, ਕਿਤੇ ਵੀ ਮੈਨੂੰ ਚੈਨ ਨਹੀਂ ਮਿਲਿਆ, ਕਿਤੇ ਵੀ ਮੈਨੂੰ ਮਾਨਸਿਕ ਸ਼ਾਂਤੀ ਨਹੀਂ ਮਿਲੀ, ਕੋਈ ਸਕੂਨ ਨਹੀਂ ਮਿਲਿਆ। ਕਹਿੰਦੇ ਆ ਕਿ ਮੇਰੀ ਬੇਨਤੀ ਆ ਤੇਰੇ ਅੱਗੇ ਪਰਮਾਤਮਾ ਕਿ ਮੈਨੂੰ ਆਪਣੀ ਭਗਤੀ ਵਿੱਚ ਜੋੜ ਲੈ, ਮੈਨੂੰ ਆਪਣੇ ਰੰਗ ਵਿੱਚ ਰੰਗ ਲੈ, ਤਾਂ ਜੋ ਮੈਂ ਵੀ ਚਿੰਤਾਵਾਂ ਤੋਂ, ਪਰੇਸ਼ਾਨੀਆਂ ਤੋਂ ਜਿਹੜਾ ਸੁਰਖਰੂ ਹੋਵਾਂ ਔਰ ਆਪਣੇ ਮਨ ਦਾ ਬੋਝ ਹਲਕਾ ਕਰਕੇ ਆਪਣੇ ਜੀਵਨ ਨੂੰ ਸੁਚੱਜੇ ਢੰਗ ਨਾਲ ਜੀਵਾਂ ਅਤੇ ਆਨੰਦ ਲਵਾਂ। ਗੁਰੂ ਪਿਆਰੀ, ਗੁਰੂ ਸਵਾਰੀ ਜਿਹੜੀ ਸਾਜੀ ਨਵਾਜੀ ਸਾਧ ਸੰਗਤ ਜੀ, ਉਹ ਆਪਾਂ ਇਹ ਵਿਚਾਰਾਂ ਜਿਹੜੀਆਂ ਇਸ ਕਰਕੇ ਸਾਂਝੀਆਂ ਕਰਦੇ ਹਾਂ ਕਿ ਤਾਂ ਜੋ ਜਿਹੜੇ ਆ ਆਪਾਂ ਵੱਧ ਤੋਂ ਵੱਧ ਜਿਹੜਾ ਗੁਰਬਾਣੀ ਤੋਂ ਲਾਹਾ ਲੈ ਸਕੀਏ। ਬੇਸ਼ੱਕ ਆਪਾਂ ਥੋੜ੍ਹਾ ਪੜ੍ਹੀਏ, ਪਰ ਜਿੰਨਾ ਵੀ ਪੜ੍ਹੀਏ ਉਹਨੂੰ ਸਮਝ ਕੇ ਪੜ੍ਹੀਏ, ਕੋਈ ਸੇਧ ਲਈਏ ਉਹਦੇ ਕੋਲੋਂ, ਕੋਈ ਸਿੱਖਿਆ ਲਈਏ। ਅਤੇ ਗੁਰਬਾਣੀ ਜਿਹੜੀ ਆ ਇਹ ਸਾਰੇ ਦੁੱਖਾਂ ਦਾ ਦਾਰੂ ਆ। ਕਹਿਣ ਤੋਂ ਭਾਵ ਕਿ ਬਹੁਤ ਸਾਰੇ ਰੋਗ ਜਿਹੜੇ ਆ ਮਨ ਕਰਕੇ ਹੁੰਦੇ ਆ, ਕਿ ਮਨ ਜਿਹੜਾ ਹਰ ਦ- ਸਮੇਂ ਜਿਹੜਾ ਦੌੜਦਾ ਰਹਿੰਦਾ ਔਰ ਇਹ ਕਈ ਦਿਸ਼ਾਵਾਂ ਵਿੱਚ ਜਾਂਦਾ, ਅਤੇ ਜਿਹੜਾ ਮਨ ਆ ਇਹ ਚੰਚਲ ਬਿਰਤੀ ਵਾਲਾ ਹੁੰਦਾ, ਇਹ ਕਦੇ ਵੀ ਤ੍ਰਿਪਤ ਨਹੀਂ ਹੁੰਦਾ। ਪਰ ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਜਿਹੜਾ ਆਪਣਾ ਮਨ ਜਿਹੜਾ ਵਾ ਸਤਿਗੁਰੂ ਅੱਗੇ ਅਰਪਿਤ ਕਰ ਦਿੰਦਾ, ਕਹਿਣ ਤੋਂ ਭਾਵ ਆਪਣੀ ਮੱਤ ਤਿਆਗ ਕੇ ਗੁਰੂ ਦੀ ਮੱਤ ਨੂੰ ਧਾਰਨ ਕਰ ਲੈਂਦਾ ਅਤੇ ਬੇਲੋੜੀਆਂ ਅਤੇ ਬੇਫਜ਼ੂਲ ਜਿਹੜੀਆਂ ਫਜ਼ੂਲ ਦੀਆਂ ਜਿਹੜੀਆਂ ਸੋਚਾਂ ਵਾ, ਜਿਹੜੀਆਂ ਸਾਡੇ ਮਨ ਵਿੱਚ ਘੁੰਮਦੀਆਂ ਰਹਿੰਦੀਆਂ, ਜਿਹੜੇ ਨੈਗੇਟਿਵ ਥਾਟਸ ਆ ਜਾਂ ਮਾੜੀਆਂ ਭਾਵਨਾਵਾਂ ਜਿਹੜੀਆਂ ਸਾਰੀਆਂ ਖਤਮ ਹੋ ਜਾਂਦੀਆਂ, ਉਹਨਾਂ ਨੂੰ ਵਿਰਾਮ ਲੱਗ ਜਾਂਦਾ, ਫੁੱਲ ਸਟਾਪ ਲੱਗ ਜਾਂਦਾ।
ਅੱਜ ਆਪਾਂ ਵੀਹਵੀਂ ਅਸ਼ਟਪਦੀ ਜਿਹੜਾ ਵਾ ਉਹਦੀ ਤੀਸਰੀ ਜਿਹੜੀ ਆ ਪਦਾ ਜਿਹੜਾ ਵਾ ਬੰਦ ਆ, ਉਹਦੇ ਜਿਹੜੇ ਆਪਾਂ ਅਰਥ ਕਰਨੇ ਆ। ਔਰ ਬਖਸ਼ੋ ਅਸ਼ੀਸ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਇੱਕ ਨਿਮਾਣੇ ਜਿਹੇ ਸਿੱਖ ਕੋਲੋਂ ਗੁਰਬਾਣੀ ਦੀਆਂ ਵਿਚਾਰਾਂ ਕਰਨ ਦੀ ਜਿਹੜੀ ਆ ਬਲ ਬੁੱਧੀ ਬਖਸ਼ਣ ਉਹਨੂੰ, ਕਿਉਂਕਿ ਗੁਰੂ ਦੀ ਕਿਰਪਾ ਤੋਂ ਬਿਨਾਂ, ਗੁਰੂ ਦੀ ਰਹਿਮਤ ਤੋਂ ਬਿਨਾਂ ਅਸੀਂ ਜਿਹੜਾ ਵਾ ਕੁਝ ਵੀ ਨਹੀਂ ਕਰ ਸਕਦੇ। ਕਹਿੰਦੇ ਸੇਵਕ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ। ਕਹਿੰਦੇ ਜਿਹੜੇ ਸੇਵਕ ਆ ਨਾ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਜਿਹੜੀ ਸੰਗਤ ਦੀ ਆਪਾਂ ਸੇਵਾ ਕਰਦੇ ਆ ਤੇ ਜਿਹੜਾ ਪਰਮਾਤਮਾ ਨਾ ਉਹਦੀ ਆਪਾਂ ਅਸੀਸ ਲੈਂਦੇ ਆ। ਤੇ ਗੁਰੂ ਮਹਾਰਾਜ ਸਾਡੇ 'ਤੇ ਜਦੋਂ ਬਖਸ਼ਿਸ਼ ਕਰਦਾ, ਸਾਡੀਆਂ ਮਨੋਭਾਵਨਾਵਾਂ ਪੂਰੀਆਂ ਕਰਦਾ ਵਾ, ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਹੁੰਦੀਆਂ, ਭਾਵੇਂ ਉਹ ਪੜ੍ਹਿਆ ਹੋਵੇ ਭਾਵੇਂ ਉਹ ਅਨਪੜ੍ਹ ਹੋਵੇ, ਇਹ ਗੱਲ ਮਾਇਨੇ ਨਹੀਂ ਰੱਖਦੀ। ਗੁਰੂ ਦੇ ਘਰ ਵਿੱਚ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ, ਕਹਿਣ ਤੋਂ ਭਾਵ ਕਿ ਭਗਤ ਬਿਨਾਂ ਬਹੁ ਡੂਬੇ ਸਿਆਣੇ, ਸਿਆਣਪਾਂ ਨਹੀਂ ਚੱਲਦੀਆਂ ਉੱਥੇ। ਉੱਥੇ ਜਿਹੜਾ ਵਾ ਅਸੀਂ ਭੋਲੇ ਭਾ ਹੀ ਵਾਹਿਗੁਰੂ ਦੀ ਪਰਮਾਤਮਾ ਦੀ ਬਖਸ਼ਿਸ਼ ਲੈ ਸਕਦੇ ਹਾਂ। ਸਿਰਫ ਸਾਡੇ ਵਿੱਚ ਇੱਕ ਨਿਮਾਣਾਪਨ ਚਾਹੀਦਾ ਵਾ, ਨਿਮਰਤਾ ਚਾਹੀਦੀ ਆ, ਮਿਠਾਸ ਚਾਹੀਦੀ ਆ ਔਰ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਵਾ। ਔਰ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ ਦੇ ਜਿਹੜਾ ਸਿਧਾਂਤ ਨੂੰ ਅਪਣਾ ਕੇ ਆਪਸੀ ਪ੍ਰੇਮ ਪਿਆਰ, ਆਪਸੀ ਭਾਈਚਾਰਾ ਜਿਹੜਾ ਵਾ ਉਹ ਕਾਇਮ ਰੱਖਣਾ ਵਾ। ਸਾਰਿਆਂ ਦੇ ਨਾਲ ਜਿਹੜੀ ਆ ਗੁਰੂ ਦੀ ਮੱਤ ਰੱਖਣੀ ਆਪਾਂ ਕਿ ਗੁਰੂ ਜਿਹੜਾ ਵਾ ਉਹਨੇ ਸਾਰਿਆਂ ਨੂੰ ਇੱਕੋ ਜਿਹਾ ਦਰਜਾ ਦਿੱਤਾ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੁਰੂ ਸਾਹਿਬ ਫਰਮਾਉਂਦੇ ਆ ਕਿ ਸੇਵਕ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ। ਕਿ ਜਿਹੜਾ ਦਾਸ ਆ, ਜਿਹੜਾ ਸੇਵਕ ਆ, ਉਹਦੀ ਜਿਹੜੀ ਮਨੋਕਾਮਨਾਵਾਂ ਉਹ ਪੂਰੀਆਂ ਹੋ ਗਈਆਂ ਔਰ ਸਤਿਗੁਰੂ ਨੇ, ਪਰਮਾਤਮਾ ਨੇ ਸਾਨੂੰ ਜਿਹੜੀ ਨਿਰਮਲ ਮੱਤ ਦਿੱਤੀ ਆ। ਨਿਰਮਲ ਮੱਤ ਤੋਂ ਭਾਵ ਹੁੰਦਾ ਵਾ ਖਾਲਸ ਜਿਹੜੀ ਆ ਚੰਗੀ ਸੋਚ ਵਾਲੀ, ਗੁਰਮਤਿ, ਗੁਰੂ ਵਾਲੀ ਮੱਤ ਜਿਹੜੀ ਸਾਨੂੰ ਬਖਸ਼ੀ ਹੈ। ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਕਹਿੰਦੇ ਪਰਮਾਤਮਾ ਜਿਹੜਾ ਵਾ ਉਹ ਹੁਣ ਦਿਆਲ ਹੋ ਗਿਆ।
ਦਿਆਲ ਤੋਂ ਭਾਵ ਹੁੰਦਾ ਕਿਰਪਾ ਹੋ ਗਈ, ਪਰਮਾਤਮਾ ਦੀ ਮਿਹਰ ਹੋ ਗਈ, ਮੇਰੇ ਉੱਪਰ ਮਿਹਰ ਹੋ ਗਈ ਔਰ ਮੈਨੂੰ ਨਿਹਾਲ ਕਰਤਾ ਪਰਮਾਤਮਾ ਨੇ। ਨਿਹਾਲ ਤੋਂ ਭਾਵ ਖੁਸ਼ ਕਰਤਾ, ਆਨੰਦ ਬਖਸ਼ਤਾ ਮੇਰੀ ਜ਼ਿੰਦਗੀ ਦੇ ਵਿੱਚ। ਜਿੱਥੇ ਅਗੜੇ ਅੱਗੇ ਝਗੜੇ ਕਲੇਸ਼ ਮਨੋਂ ਜਿਹੜੀਆਂ ਵਾ ਢਹਿੰਦੀ ਕਲਾ ਸੀ, ਉਹ ਹੁਣ ਚੜ੍ਹਦੀ ਕਲਾ ਹੋ ਗਈ। ਔਰ ਜਦੋਂ ਵੀ ਮਨੁੱਖ ਨਿਰਾਸ਼ ਹੁੰਦਾ ਵਾ, ਉਹ ਢਹਿੰਦੀ ਕਲਾ ਵਿੱਚ ਹੁੰਦਾ, ਪਰ ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਵਾ ਔਰ ਗੁਰੂ ਦੀ ਕਿਰਪਾ ਦੇ ਪਾਤਰ ਬਣਨਾ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੂਖ ਭਰਮ ਗਿਆ। ਕਹਿੰਦੇ ਮੇਰੇ ਸਾਰੇ ਬੰਧਨ ਪਰਮਾਤਮਾ ਨੇ ਕੱਟ ਕੇ ਤੇ ਮੈਨੂੰ ਮੁਕਤ ਕਰਤਾ, ਕਿਉਂਕਿ ਜਿਹੜਾ ਇਨਸਾਨ ਆ ਉਹ ਬੰਧਨਾਂ ਵਿੱਚ ਜੜ ਜਕੜਿਆ ਹੋਇਆ ਵਾ। ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਫਸ ਗਿਆ ਵਾ। ਜਿੱਥੇ ਇਹਦੀ ਵਰਤੋਂ ਕਰਨੀ ਸੀ ਉੱਥੇ ਦੁਰਵਰਤੋਂ ਕਰ ਰਿਹਾ ਔਰ ਇਸ ਦਾ ਖਮਿਆਜਾ ਜਿਹੜਾ ਫਿਰ ਭੁਗਤਦਾ, ਫਿਰ ਪਛਤਾਉਂਦਾ। ਠੀਕ ਹੈ ਕਿ ਇੱਕ ਲਿਮਟ ਦੇ ਵਿੱਚ ਰਹਿ ਕੇ ਜੋ ਮਰਿਆਦਾ ਦਿੱਤੀ ਹੈ ਗੁਰੂ ਸਾਹਿਬਾਨ ਨੇ, ਉਹਦੇ ਵਿੱਚ ਰਹਿ ਕੇ ਜਿਹੜੀ ਆ ਉਹ ਜਿਹੜੀ ਆ ਵਰਤੋਂ ਕਰਨੀ ਚਾਹੀਦੀ ਆ। ਜਦੋਂ ਦੁਰਵਰਤੋਂ ਕਰਦੇ ਆ ਜਾਂ ਕਿਸੇ ਚੀਜ਼ ਦੀ ਜਿਹੜੀ ਆ ਹੱਦ ਤੋਂ ਵੱਧ ਕੋਈ ਵਰਤੋਂ ਕਰਦੇ ਆ, ਤੇ ਉਹ ਫਿਰ ਜਿਹੜੀ ਆ ਸਾਡੇ ਲਈ ਲਾਭਕਾਰੀ ਨਹੀਂ ਹੁੰਦੀ। ਕਹਿੰਦੇ ਬੰਧਨ ਜਿਹੜੇ ਬੰਧਨਾਂ ਦੇ ਵਿੱਚ ਬੰਦਾ ਜਿਹੜਾ ਵਾ ਉਹ ਇੰਨਾ ਫਸ ਜਾਂਦਾ ਕਿ ਪਰਮਾਤਮਾ ਨੂੰ ਵਿਸਾਰ ਦਿੰਦਾ ਤੇ ਉਹ ਦਾਤਾ ਨੂੰ ਸਭ ਕੁਝ ਸਮਝੀ ਜਾਂਦਾ। ਪਰ ਗੁਰੂ ਸਾਹਿਬਾਨ ਜਿਹੜੇ ਆ, ਜੇ ਅਸੀਂ ਉਹਦੇ ਨਾਲ ਜੁੜੀਏ ਤੇ ਸਾਨੂੰ ਸਭ ਕੁਝ ਮਿਲ ਜਾਣਾ। ਬਸ ਪਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ ਔਰ ਸੋਚਣ ਦੇ ਨਾਲ ਕੁਛ ਨਹੀਂ ਬਣਨਾ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰ। ਇਸ ਕਰਕੇ ਜੋ ਕਰਨਾ ਵਾ ਸਾਨੂੰ ਚੰਗਾ ਲੱਗਦਾ ਵਾ, ਜੋ ਪਰਮਾਤਮਾ ਨੇ ਸਾਨੂੰ ਚੰਗੇ ਕਰਮ ਕਰਨ ਲਈ ਕਿਹਾ ਵਾ ਉਹ ਕਰੀ ਜਾਣੇ ਆ ਤੇ ਫਲ ਦੀ ਇੱਛਾ ਨਹੀਂ ਰੱਖਣੀ, ਕਰਮ ਕਰੀ ਜਾਣੇ ਆ। ਪਰਮਾਤਮਾ ਨੇ ਆਪੇ ਹੀ, ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਫਲ ਸਾਨੂੰ ਪਰਮਾਤਮਾ ਨੇ ਉਹ ਦੇਰ ਸਵੇਰ ਦੇਣਾ ਹੀ ਦੇਣਾ ਵਾ। ਕਹਿੰਦੇ ਆ ਕਿ ਜਨਮ ਮਰਨ ਦੁੱਖ ਭਰਮ ਗਿਆ, ਜੰਮਣ ਤੇ ਮਰਨ ਦਾ ਜਿਹੜਾ ਦੁੱਖ ਆ ਨਾ ਬੰਦੇ ਨੂੰ, ਉਹ ਵੀ ਜਿਹੜੇ ਭੈ ਵਰਮ ਜਿਹੜੇ ਆ ਉਹ ਵੀ ਸਾਰੇ ਖਤਮ ਹੋ ਗਏ। ਇਛ ਪੁੰਨੀ ਸ਼ਰਧਾ ਸਭ ਪੂਰੀ, ਹੁਣ ਮੇਰੀਆਂ ਸਾਰੀਆਂ ਖਾਹਿਸ਼ਾਂ ਜਿਹੜੀਆਂ ਵਾ, ਇੱਛਾਵਾਂ ਜਿਹੜੀਆਂ ਵਾ, ਉਹ ਪਰਮਾਤਮਾ ਨੇ ਪੂਰੀਆਂ ਕਰ ਦਿੱਤੀਆਂ ਵਾ। ਰਵ ਰਿਆ ਸਤ ਸੰਗ ਹਜ਼ੂਰੀ, ਅਤੇ ਹੁਣ ਮੈਂ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਗਿਆ ਵਾਂ ਅਤੇ ਹਮੇਸ਼ਾ ਹੀ ਜਿਹੜਾ ਵਾ ਉਹਦੀ ਹਜ਼ੂਰੀ ਦੇ ਵਿੱਚ ਮੇਰਾ ਮਨ ਰਹਿੰਦਾ ਵਾ। ਕਹਿਣ ਤੋਂ ਭਾਵ ਇਹ ਆ ਕਿ ਮੇਰੇ ਮਨ ਵਿੱਚ ਪਰਮਾਤਮਾ ਨੇ ਵਾਸਾ ਕਰ ਲਿਆ। ਹੁਣ ਮੈਨੂੰ ਦੁਨੀਆ ਦੇ ਜਿਹੜੇ ਦੁੱਖ ਆ, ਜਿਹੜੇ ਮੁਸੀਬਤਾਂ ਜਿਹੜੀਆਂ ਵਾ, ਪਰੇਸ਼ਾਨੀਆਂ ਜਿਹੜੀਆਂ ਵਾ, ਉਹ ਵੀ ਜਿਹੜੀਆਂ ਵਾ ਪਰੇਸ਼ਾਨ ਨਹੀਂ ਕਰਦੀਆਂ। ਕਾਰਨ ਇਹ ਆ ਕਿ ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕਿ ਜੋ ਕੁਛ ਵੀ ਹੈ ਪਰਮਾਤਮਾ ਦਾ ਹੀ ਹੈ, ਬਖਸ਼ਿਆ ਹੋਇਆ। ਕਹਿੰਦੇ ਜਿਸ ਕਾ ਸਾਹ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਕਹਿੰਦੇ ਜਿਸ ਦਾ ਪਰਮਾਤਮਾ ਦਾ ਸੀ ਨਾ ਸਭ ਕੁਝ, ਇੱਥੋਂ ਤੱਕ ਕਿ ਪੰਜ ਜਿਹੜਾ ਸਰੀਰ ਹੈ ਪੰਜਾਂ ਤੱਤਾਂ ਦਾ ਜਿਹੜਾ, ਇਹ ਵੀ ਪਰਮਾਤਮਾ ਦਾ ਹੀ ਦਿੱਤਾ ਹੋਇਆ ਵਾ। ਜਿਸ ਕਾ ਸਾਹ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਅਤੇ ਮੈਂ ਪਰਮਾਤਮਾ ਦਾ ਹੀ ਬੰਦਾ ਵਾਂ, ਪਰਮਾਤਮਾ ਦਾ ਹੀ ਬੰਦਾ ਬਣਾਇਆ ਹੋਇਆ ਵਾਂ। ਬੰਦਾ ਹੀ ਤੋਂ ਭਾਵ ਹੈ ਔਰਤ ਮਰਦ ਸਾਰੇ ਜੀਵ ਜਿੰਨੇ ਵੀ ਆ, ਇਹ ਸਾਰੇ ਜਿਹੜੇ ਪਰਮਾਤਮਾ ਦੇ ਬਣਾਏ ਹੋਏ ਆ। ਪਰ ਇੱਥੇ ਮਨੁੱਖ ਦਾ ਜਨਮ ਜਿਹੜਾ ਵਾ ਉੱਤਮ ਆ, ਕਿਉਂਕਿ ਮਨੁੱਖੀ ਜਨਮ ਵਿੱਚ ਰਹਿ ਕੇ ਹੀ ਪਰਮਾਤਮਾ ਦਾ ਨਾਮ ਜਿਹੜਾ ਜਪਿਆ ਜਾ ਸਕਦਾ। ਕਹਿੰਦੇ ਆ ਕਿ ਮੈਨੂੰ ਪਰਮਾਤਮਾ ਜਿਹੜਾ ਵਾ ਉਹ ਮਿਲ ਗਿਆ ਵਾ, ਕਿਉਂਕਿ ਮੈਂ ਆਪਣੇ ਆਪ ਨੂੰ ਪਰਮਾਤਮਾ ਪ੍ਰਤੀ ਸਮਰਪਿਤ ਕਰਤਾ। ਇਸ ਕਰਕੇ ਨਾਨਕ ਭਗਤੀ ਨਾਮ ਸਮਾਏ। ਹੁਣ ਮੈਂ ਜਿਹੜਾ ਭਗਤੀ ਦੇ ਵਿੱਚ ਲੀਨ ਰਹਿੰਦਾ ਵਾਂ, ਗੁਰੂ ਦੀ ਜਿਹੜੀ ਉਸਤਤੀ ਕਰਦਾ ਰਹਿੰਦਾ, ਪਰਮਾਤਮਾ ਦੀ ਜਿਹੜੀ ਪ੍ਰਸ਼ੰਸਾ ਕਰਦਾ ਰਹਿੰਦਾ, ਉਹਦੇ ਗੁਣ ਗਾਉਂਦਾ ਰਹਿੰਦਾ ਵਾਂ, ਅਤੇ ਮਨ ਨੂੰ ਸੁੱਖ ਮਿਲਿਆ, ਮੇਰੇ ਮਨ ਦਾ ਬੋਝ ਸਾਰਾ ਹਲਕਾ ਹੋ ਗਿਆ। ਹੁਣ ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲ ਰਿਹਾ ਵਾ, ਖੁਸ਼ੀ ਪ੍ਰਤੀਤ ਹੋ ਰਹੀ ਹੈ। ਸਾਧ ਸੰਗਤ ਜੀ, ਦੁਨਿਆਵੀ ਧਨ ਦੌਲਤ ਹੀ ਸਭ ਕੁਛ ਨਹੀਂ ਹੁੰਦਾ। ਠੀਕ ਹੈ ਕਿ ਇਹ ਤੋਂ ਬਿਨਾਂ ਗੁਜ਼ਾਰਾ ਨਹੀਂ, ਇਹ ਵੀ ਜਿਹੜੇ ਆ ਆਪਣੇ ਜੀਵਨ ਦੇ ਵਿੱਚ ਲੋੜੀਂਦੇ ਨੇ। ਇਸਤਰੀ ਵੀ ਲੋੜੀਂਦੀ ਆ, ਬੱਚੇ ਵੀ ਲੋੜੀਂਦੇ ਹਰ ਇੱਕ ਨੂੰ, ਪੈਸਾ ਵੀ ਚਾਹੀਦਾ ਵਾ। ਗੁਰੂ ਸਾਹਿਬਾਨ ਨੇ ਇਸ ਗੱਲ ਤੋਂ ਮਨ੍ਹਾ ਨਹੀਂ ਕੀਤਾ, ਪਰ ਇੱਕ ਆਪਾਂ ਜਿਹੜਾ ਵਾ ਪਰਮਾਤਮਾ ਨੂੰ ਕਦੀ ਨਹੀਂ ਭੁਲਾਉਣਾ, ਉਸ ਨੂੰ ਹਮੇਸ਼ਾ ਸਿਮਰਨਾ, ਕਿਉਂਕਿ ਇਹ ਗੱਲ ਯਾਦ ਰੱਖਣੀ ਕਿ ਇਹ ਸਾਰਾ ਕੁਝ ਸਾਨੂੰ ਵਾਹਿਗੁਰੂ ਨੇ, ਪਰਮਾਤਮਾ ਨੇ ਬਖਸ਼ਿਆ। ਧੀਆਂ, ਪੁੱਤ, ਮਾਪੇ, ਜੋ ਕੁਛ ਵੀ ਆ ਸਾਰਾ ਕੁਛ ਉਹਦਾ ਮਾਲਕ ਦਾ ਵਾ।
ਸੋ ਕਿਉ ਬਿਸਰੇ ਜੇ ਘਾਲ ਨਾ ਭਾਨੇ। ਕਹਿੰਦੇ ਆ ਕਿ ਉਹ ਪਰਮਾਤਮਾ ਨੂੰ ਕਿਉਂ ਅਸੀਂ ਵਿਸਾਰੀਏ। ਘਾਲ ਨਾ ਭਾਨੇ, ਜਿਹੜਾ ਸਾਡੀ ਮਿਹਨਤ, ਜਿਹੜੀ ਕਮਾਈ ਜਿਹੜੀ ਆ, ਉਹ ਜਾਈ ਨਹੀਂ ਜਾਣ ਦਿੰਦਾ। ਭਾਨੇ ਤੋਂ ਭਾਵ ਹੁੰਦਾ ਜਾਈ ਨਾ ਹੋਣ ਦਿੰਦਾ, ਵਿਅਰਥ ਨਹੀਂ ਜਾਣ ਦਿੰਦਾ। ਗੁਰੂ ਦੇ ਘਰ ਦੀ ਜਿਹੜੀ ਆ, ਗੁਰੂ ਦੀ ਜਿਹੜੀ ਸੇਵਾ ਵਾ ਨਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇਸ ਕਰਕੇ ਕਦੀ ਵੀ ਉਹਨੂੰ ਨਹੀਂ ਭੁਲਾਉਣਾ ਚਾਹੀਦਾ। ਬੇਸ਼ੱਕ ਅਸੀਂ ਜਦੋਂ ਨਾਮ ਸਿਮਰਨ ਕਰਦੇ ਹਾਂ, ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਨੂੰ ਕੀ ਮਿਲਣਾ। ਕਈ ਇਹੋ ਜਿਹੇ ਜਿਹੜੇ ਮਨਮੁਖੀ ਜੀਵ ਹੁੰਦੇ ਆ। ਵੇਖੋ, ਜਦੋਂ ਅਸੀਂ ਨਾਮ ਸਿਮਰਦੇ ਹਾਂ ਜਾਂ ਜਦੋਂ ਅਸੀਂ ਵਿਚਾਰਾਂ ਕਰਦੇ ਹਾਂ ਨਾ, ਸਾਡੇ ਮਨ ਦੇ ਵਿੱਚ ਐਟੋਮੈਟਿਕ ਹੀ ਇੱਕ ਸਾਡਾ ਮਰਾਲ ਅਪ ਹੋ ਜਾਂਦਾ। ਸਾਡੇ ਮਨ ਦੇ ਬੋਝ ਲਹਿ ਜਾਂਦੇ ਆ ਕਿ ਪਰਮਾਤਮਾ ਸਭ ਕੁਝ ਕਰਨ ਵਾਲਾ ਵਾ ਅਤੇ ਮੈਂ ਕਿਉਂ ਚਿੰਤਾ ਕਰਾਂ। ਠੀਕ ਆ ਕਿ ਮੈਂ ਕਰਮ ਕਰਨੇ ਆ, ਪਰਮਾਤਮਾ ਮੇਰੇ ਨਾਲ ਆ, ਅੰਗ ਸੰਗ ਆ। ਸੋ ਕਿਉ ਬਿਸਰੇ ਜੇ ਕੀਆ ਜਾਣੇ। ਉਹ ਪਰਮਾਤਮਾ ਜਿਹੜਾ ਵਾ ਨਾ, ਉਹਨੂੰ ਕਦੀ ਨਹੀਂ ਵਿਸਾਰਨਾ ਚਾਹੀਦਾ, ਕਿਉਂਕਿ ਉਹ ਸਭ ਕੁਝ ਜਾਣਦਾ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੇ ਮੋਹ ਕੋ ਕਰ ਸੰਤਨ ਕੀ ਤੂਰੇ। ਇਸ ਕਰਕੇ ਉਹ ਸਾਡੇ ਮਨ ਦੀਆਂ ਜਿੰਨੀਆਂ ਵੀ ਭਾਵਨਾਵਾਂ ਨੇ, ਜਿੰਨੀਆਂ ਵੀ ਸਾਡੇ ਮਨ ਦੇ ਸੁਪਨੇ ਆ, ਉਹ ਸਾਰੇ ਪੂਰੇ ਕਰਨ ਦੇ ਸਮਰੱਥ ਆ ਮਾਲਕ। ਸੋ ਕਿਉ ਬਿਸਰੇ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੇ ਜੇ ਜੀਵਨ ਜੀਆ। ਜਿਸ ਪਰਮਾਤਮਾ ਨੇ ਸਾਨੂੰ ਸੋਨੇ ਵਰਗੀ ਦੇਹ, ਸੁੰਦਰ ਸਰੀਰ, ਅੱਖਾਂ, ਕੰਨ, ਹਰ ਅੰਗ ਦਿੱਤਾ ਸਰੀਰ ਦਾ, ਸੋਹਣਾ ਪਰਿਵਾਰ ਦਿੱਤਾ, ਸੋਹਣੇ ਸੰਬੰਧੀ ਦਿੱਤੇ ਆ, ਸਭ ਕੁਝ ਦਿੱਤਾ ਸਾਨੂੰ। ਖਾਣ ਪੀਣ ਵਾਸਤੇ ਸਾਨੂੰ ਜਿਹੜੇ ਆ ਭੋਜਨ ਪਦਾਰਥ ਆ, ਪਾਣੀ ਆ, ਹਵਾ ਵਾ। ਇਸ ਤੋਂ ਇਲਾਵਾ ਪਰਮਾਤਮਾ ਨੇ ਸਾਨੂੰ ਜਿਹਬਾ ਦਿੱਤੀ ਬੋਲਣ ਵਾਸਤੇ। ਗੁਰੂ ਮਹਾਰਾਜ ਨੇ ਕਿਸੇ ਵੀ ਜੀਵ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਬਣਾਉਣ 'ਚ। ਹਰੇਕ ਜੀਵ ਦਾ ਉਹਨੇ ਪ੍ਰਬੰਧ ਕੀਤਾ, ਖਾਣ ਪੀਣ ਦਾ ਵੀ ਕੀਤਾ ਵਾ ਅਤੇ ਇਹਦੇ ਨਾਲ ਨਾਲ ਜਿਹੜਾ ਵਾ ਪਰਮਾਤਮਾ ਨੇ ਸਾਨੂੰ ਅੰਗ ਪੈਰ ਵੀ ਦਿੱਤੇ ਆ। ਕਿ ਸੋ ਕਿਉ ਬਿਸਰੇ ਜੇ ਜੀਵਨ ਜੀਆ। ਜਿਹਨੇ ਸਾਨੂੰ ਜੀਵਨ ਦਿੱਤਾ, ਜ਼ਿੰਦਗੀ ਦਾ ਆਸਰਾ ਦਿੱਤਾ, ਉਹਨੂੰ ਕਦੀ ਨਹੀਂ ਭੁਲਾਉਣਾ ਚਾਹੀਦਾ। ਬਿਸਰੇ ਦਾ ਭਾਵ ਵਿਸਾਰਨਾ ਨਹੀਂ ਚਾਹੀਦਾ, ਭੁਲਾਉਣਾ ਨਹੀਂ ਚਾਹੀਦਾ। ਸੋ ਕਿਉ ਬਿਸਰੇ ਜੇ ਅਗਨ ਮੈਂ ਰਾਖੈ, ਕਿ ਅੱਗ ਵਿੱਚ ਵੀ ਜਿਹੜਾ ਸਾਡੀ ਰੱਖਿਆ ਕਰਦਾ।
ਕਿ ਇੱਥੇ ਅਸੀਂ ਇਹ ਕਹਿ ਸਕਦੇ ਹਾਂ ਕਿ ਸੰਸਾਰਕ ਜਿਹੜੇ ਝਮੇਲਿਆਂ ਦੇ ਵਿੱਚ ਰਹਿ ਕੇ ਵੀ ਅਸੀਂ ਜਿਹੜੇ ਆ ਉਹ ਸਾਡੀ ਰੱਖਿਆ ਕਰਦਾ। ਅਤੇ ਮਾਂ ਦੇ ਪੇਟ ਵਿੱਚ ਜਦੋਂ ਬੱਚਾ ਹੁੰਦਾ ਵਾ, ਗਰਭ ਜੂਨ ਦੇ ਵਿੱਚ, ਗਰਭ ਅਵਸਥਾ ਵਿੱਚ, ਉਦੋਂ ਵੀ ਪਰਮਾਤਮਾ ਸਾਡੀ ਰੱਖਿਆ ਕਰਦਾ। ਫਿਰ ਅਸੀਂ ਉਸ ਨੂੰ ਕਿਉਂ ਭੁਲਾਈਏ? ਠੀਕ ਹੈ ਕਿ ਅਸੀਂ ਜਦੋਂ ਸਿਆਣੇ ਹੋ ਜਾਂਦੇ ਹਾਂ, ਸਾਨੂੰ ਇੰਝ ਲੱਗਦਾ ਕਿ ਅਸੀਂ ਆਪਣੀ ਸਮਝ ਦੇ ਨਾਲ ਹੀ ਜਿਊਣ ਡਏ ਹਾਂ। ਪਰ ਜਦੋਂ ਅਸੀਂ ਛੋਟੇ ਸਾਂ, ਜਦੋਂ ਸਾਡੀ ਬੁੱਧੀ ਵਿਕਸਿਤ ਨਹੀਂ ਸੀ ਹੋਈ, ਜਦੋਂ ਅਸੀਂ ਛੋਟੇ ਸੀ, ਸਾਲ ਦੋ ਸਾਲ ਦੇ ਸੀ, ਤਿੰਨ ਸਾਲ ਦੇ, ਸਾਡੇ ਮਾਂ ਪਿਓ ਨੇ ਸਾਨੂੰ ਸੰਭਾਲਿਆ, ਪਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਬੁੱਧ ਬਖਸ਼ੀ। ਉਸ ਤੋਂ ਪਹਿਲਾਂ ਪੇਟ ਦੇ ਵਿੱਚ ਅਸੀਂ ਰਹੇ ਮਾਂ ਦੇ ਵਿੱਚ, ਉੱਥੇ ਵੀ ਪਰਮਾਤਮਾ ਨੇ ਸਾਡੀ ਰੱਖਿਆ ਕੀਤੀ। ਸੋ ਅਸੀਂ ਉਹਨੂੰ ਕਿਉਂ ਭੁਲਾਈਏ? ਗੁਰ ਪ੍ਰਸਾਦ ਕੋ ਬਿਰਲਾ ਲਾਖੇ। ਲਾਖੇ ਤੋਂ ਭਾਵ ਹੁੰਦਾ ਕਿ ਕੋਈ ਵਿਰਲਾ ਹੀ ਸਮਝਦਾ, ਪਰ ਗੁਰੂ ਦੀ ਕਿਰਪਾ ਦੇ ਨਾਲ ਇਹ ਸਭ ਕੁਝ ਜਿਹੜੀ ਸਮਝ ਆ ਜਾਂਦੀ ਆ। ਗੁਰੂ ਦੇ ਸ਼ਰਨੀ ਪਿਆਂ, ਗੁਰੂ ਦੇ ਚਰਨੀ ਪਿਆਂ, ਗੁਰਮਤਿ ਹਾਸਲ ਕੀਤਿਆਂ ਸਭ ਕੁਝ ਸਾਨੂੰ ਸਮਝ ਆ ਜਾਂਦਾ, ਸਾਨੂੰ ਚਾਨਣ ਹੋ ਜਾਂਦਾ। ਗੁਰੂ ਜਿਹੜਾ ਵਾ ਸਾਡੇ ਭਰਮ ਭੁਲੇਖੇ ਦੂਰ ਕਰਨ ਦੇ ਸਮਰੱਥ ਆ, ਉਹਦੇ ਵਿੱਚ ਸਾਰੀਆਂ ਸ਼ਕਤੀਆਂ ਮੌਜੂਦ ਆ। ਲਾਖੇ ਤੋਂ ਭਾਵ ਹੁੰਦਾ ਜੀ ਸਮਝਦਾ। ਸੋ ਕਿਉ ਬਿਸਰੇ ਜੇ ਬਿਖ ਤੇ ਕਾਢੇ। ਉਹ ਪਰਮਾਤਮਾ ਜਿਹੜਾ ਸਾਨੂੰ ਵਿਸ਼ੇ ਵਿਕਾਰਾਂ ਦੇ ਵਿੱਚੋਂ, ਹੋਰ ਚਿੰਤਾਵਾਂ ਦੇ ਵਿੱਚੋਂ, ਹੋਰ ਪਰੇਸ਼ਾਨੀਆਂ ਵਿੱਚੋਂ ਸਾਨੂੰ ਕੱਢ ਕੇ ਬਾਹਰ ਲਿਆਉਂਦਾ ਵਾ, ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੇ ਕਾਰਜ ਰਾਸ ਕਰਦਾ ਵਾ, ਫਿਰ ਅਸੀਂ ਪਰਮਾਤਮਾ ਨੂੰ ਕਿਉਂ ਭੁਲਾਈਏ? ਕਈ ਵਾਰੀ ਸਾਡੇ 'ਤੇ ਕਈ ਮੁਸ਼ਕਲਾਂ ਆਉਂਦੀਆਂ, ਪਰਮਾਤਮਾ ਉਹਦਾ ਕੋਈ ਨਾ ਕੋਈ ਹੱਲ ਕਰ ਦਿੰਦਾ ਆਪਣੇ ਆਪ ਹੀ। ਕਈ ਵਾਰੀ ਕਈ ਸਮੱਸਿਆਵਾਂ ਹੁੰਦੀਆਂ ਜਿਹੜੀਆਂ ਪਰਮਾਤਮਾ ਆਪੇ ਕਿਰਪਾ ਕਰ ਦਿੰਦਾ ਵਾ, ਸਾਡੇ ਪਰਦੇ ਵੀ ਕੱਜਦਾ ਵਾ। ਸਾਡੀ ਜਿਹੜੀ ਆ ਜ਼ਿੰਦਗੀ ਦੇ ਵਿੱਚ ਕਈ ਅਸੀਂ ਜਿਹੜੇ ਗਲਤੀਆਂ ਕਰ ਬੈਠਦੇ ਹਾਂ, ਪਰਮਾਤਮਾ ਉਹਨਾਂ ਦੇ ਪਰਦੇ ਵੀ ਪਾਉਂਦਾ ਅਤੇ ਅੱਗੇ ਤੋਂ ਸੁਚੇਤ ਕਰਦਾ ਕਿ ਅਜਿਹਾ ਨਹੀਂ ਕਰਨਾ। ਕਿਉਂਕਿ ਮਨੁੱਖ ਇੱਕ ਇਨਸਾਨ ਆ, ਉਹ ਭੁੱਲਣਹਾਰ ਆ, ਉਹ ਤੋਂ ਗਲਤੀਆਂ ਹੋਣੀਆਂ ਹੀ ਹੋਣੀਆਂ, ਕਿਉਂਕਿ ਗਲਤੀਆਂ ਕਰ ਕਰ ਹੀ ਇਨਸਾਨ ਸਿੱਖਦਾ। ਪਰ ਇਹ ਆ ਕਿ ਗਲਤੀਆਂ ਤੋਂ ਅਸੀਂ ਸਿੱਖਣਾ ਵਾ ਅਤੇ ਅਗਾਂਹ ਤੋਂ ਉਹ ਗਲਤੀ ਜਿਹੜੀ ਨਹੀਂ ਦੁਹਰਾਉਣੀ। ਸੋ ਕਿਉ ਬਿਸਰੇ ਜੇ ਬਿਖ ਤੇ ਕਾਢੇ। ਇਸ ਕਰਕੇ ਜਿਹੜੇ ਝੂਠੇ ਜਿਹੜੇ ਵਿਸ਼ੇ ਵਿਕਾਰ ਆ, ਉਹਨਾਂ ਤੋਂ ਸਾਨੂੰ ਬਚਾ ਕੇ ਰੱਖਦਾ ਪਰਮਾਤਮਾ। ਜਨਮ ਜਨਮ ਕਾ ਟੂਟਾ ਗਾਂਢੇ। ਜਿਹੜਾ ਜਨਮ ਜਨਮ ਤੋਂ ਭਾਵ ਹੈ ਕਿ ਅਸੀਂ ਚੁਰਾਸੀ ਲੱਖ ਜੂਨਾਂ ਕਹਿੰਦੇ ਆ ਕਿ ਹੁੰਦੀਆਂ, ਜਨਮਾਂ ਜਮਾਂਤਰਾਂ ਤੋਂ ਅਸੀਂ ਵਿਛੜੇ ਹੋਏ ਸੀ ਪਰਮਾਤਮਾ ਦੇ ਨਾਲੋਂ। ਪਰ ਇਹ ਮਨੁੱਖਾ ਜਨਮ ਆ ਜਦੋਂ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਉਹਦੇ ਨਾਲ ਜੁੜ ਸਕਦੇ ਹਾਂ। ਦੂਜੇ ਪਰਿਵਾਰਕ ਮੈਂਬਰ ਜਿਹੜੇ ਸਾਡੇ ਪਰਮਾਤਮਾ ਨੇ ਸਾਨੂੰ ਮਿਲਾਏ ਆ, ਇਹ ਵੀ ਕੋਈ ਉਹਦੀ ਕਿਰਪਾ ਹੀ ਆ, ਤਦ ਹੀ ਸਾਡਾ ਜਿਹੜਾ ਮੇਲ ਮਿਲਾਪ ਪਰਿਵਾਰਕ ਤੌਰ 'ਤੇ ਹੋਇਆ।
ਇਹ ਸਾਰੇ ਜਿਹੜੇ ਪਰਮਾਤਮਾ ਨੇ ਜਿਹੜੇ ਸਾਡੇ ਸਹਾਇਕ ਬਣੇ ਆ, ਅਸੀਂ ਇੱਕ ਦੂਜੇ ਦੇ ਨਾਲ ਹੱਥ ਵਟਾ ਕੇ ਕੰਮ ਕਰਦੇ ਹਾਂ। ਸੋ ਕਹਿਣ ਤੋਂ ਭਾਵ ਆ ਕਿ ਉਹਨੇ ਸਮਾਜ ਬਣਾਇਆ, ਇੱਕ ਸ੍ਰਿਸ਼ਟੀ ਬਣਾਈ ਆ ਔਰ ਕੁਦਰਤੀ ਜੀਵ ਜਿਹੜੇ ਪਰਮਾਤਮਾ ਨੇ ਜਿਹੜੇ ਆ ਸਾਡੇ ਜਿਹੜੇ ਤੌਰ 'ਤੇ ਉਹਨੇ ਸਹਾਇਕ ਬਣਾਏ ਆ। ਇਸ ਕਰਕੇ ਸਾਰੇ ਜਿਹੜੇ ਅਸੀਂ ਆਪਸ ਵਿੱਚ ਜਿਹੜੇ ਸਾਡੇ ਜਨਮਾਂ ਜਮਾਂਤਰ ਜਿਹੜੇ ਨੇ ਸਾਰੇ ਉਹ ਗੰਢੇ ਆ। ਔਰ ਇਹ ਜਿਹੜਾ ਮਨੁੱਖੀ ਜਨਮ ਆ ਨਾ, ਇਹਦੇ ਵਿੱਚ ਰਹਿ ਕੇ ਅਸੀਂ ਪਰਮਾਤਮਾ ਨਾਲ ਇੱਥੇ ਇਹਦਾ ਮਤਲਬ ਇਹ ਹੈ ਕਿ ਜਨਮ ਜਨਮ ਕਾ ਟੂਟਾ ਗੰਢ ਹੈ ਕਿ ਜੇ ਅਸੀਂ ਜਨਮਾਂ ਜਨਮਾਂ ਤੋਂ ਵਿਛੜੇ ਹੋਏ ਨਾ ਪਰਮਾਤਮਾ ਨਾਲੋਂ, ਤੇ ਉਹ ਸਾਨੂੰ ਗੰਢਣ ਹਾਰ ਆ, ਸਾਨੂੰ ਜੋੜਨ ਵਾਲਾ ਵਾ, ਸਾਡੇ ਨਾਲ ਸਾਨੂੰ ਆਪਣੇ ਨਾਲ ਮਿਲਾ ਸਕਦਾ ਪਰਮਾਤਮਾ। ਗੁਰ ਪੂਰੇ ਤਾ ਤੇਹੀ ਬੁਝਾਇਆ, ਪੂਰੇ ਗੁਰੂ ਨੇ ਸਾਨੂੰ ਇਹ ਜਿਹੜੀ ਗੱਲ ਸਮਝਾ ਦਿੱਤੀ। ਤਤ ਤੋਂ ਭਾਵ ਹੁੰਦਾ ਇਹ ਗੱਲ। ਕਹਿੰਦੇ ਪੂਰੇ ਗੁਰੂ ਨੇ ਸਾਨੂੰ ਇਹ ਗੱਲ ਸਮਝਾ ਦਿੱਤੀ ਆ ਕਿ ਪ੍ਰਭ ਆਪਣਾ ਨਾਨਕ ਜਨ ਧਿਆਇਆ। ਕਿ ਨਾਨਕ ਗੁਰੂ ਜੀ ਨੇ ਇੱਥੇ ਨਾਨਕ ਦਾ ਨਾਮ ਲਿਆ ਵਾ, ਕਿਉਂਕਿ ਗੁਰੂ ਨਾਨਕ ਦੇ ਨਾਮ ਹੇਠ ਹੀ ਸਾਰੀ ਬਾਣੀ ਜਿਹੜੀ ਲਿਖੀ ਗਈ ਆ, ਗੁਰੂ ਸਾਹਿਬਾਂ ਜਿਹੜੀ ਲਿਖੀ ਆ। ਆਪ ਜੀ ਨੂੰ ਅੱਗੇ ਵੀ ਦੱਸਿਆ ਵਾ ਕਿ ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਜੀ, ਮਹੱਲਾ ਦੂਜਾ ਜਿਹੜਾ ਵਾ ਗੁਰੂ ਅੰਗਦ ਦੇਵ ਜੀ। ਇਸ ਤਰ੍ਹਾਂ ਕਰਕੇ ਸਾਰੀ ਜਿਹੜੀ ਹੈ ਨਾ ਗੁਰਬਾਣੀ ਦੇ ਵਿੱਚ ਜਿਹੜੇ ਵੀ ਗੁਰੂ ਦਾ ਨਾਮ ਆਉਂਦਾ ਉਹਦਾ ਪਹਿਲਾ ਮਹੱਲਾ ਪਹਿਲਾ ਜਾਂ ਮਹੱਲਾ ਦੂਜਾ ਜਾਂ ਮਹੱਲਾ ਤੀਜਾ। ਸੋ ਉਹ ਦ੍ਰਿਸ਼ਟਾਂਤ ਦਿੱਤਾ, ਸਮਝਾਇਆ। ਕਹਿੰਦੇ ਗੁਰ ਪੂਰੇ ਤਾ ਤੇ ਬੁਝਾਇਆ, ਸਾਨੂੰ ਸਮਝਾਤੀ ਇਹ ਗੱਲ ਚੰਗੀ ਤਰ੍ਹਾਂ ਸਾਡੇ ਖਾਨੇ ਵਿੱਚ ਪਾਤੀ ਆ ਕਿ ਪ੍ਰਭ ਆਪਣਾ ਨਾਨਕ ਜਨ ਧਿਆਇਆ, ਕਿ ਇਹ ਇਹ ਜਿਹੜਾ ਪਰਮਾਤਮਾ ਜਿਹੜਾ ਨਾ ਮੈਂ ਉਹ ਧਿਆਇਆ ਵਾ, ਉਹਨੂੰ ਜਪਿਆ ਔਰ ਮੈਨੂੰ ਤਾਂ ਹੀ ਸਮਝ ਪਈ ਆ। ਕਹਿੰਦੇ ਆ ਗੁਰੂ ਅਰਜਨ ਦੇਵ ਜੀ ਕਿ ਨਾਨਕ ਨੂੰ ਇਸ ਨੂੰ ਜਿਹੜੀ ਗੁਰੂ ਅਰਜਨ ਦੇਵ ਜੀ ਕਹਿੰਦੇ ਮੈਨੂੰ ਇਹ ਤਾਂ ਹੀ ਸਮਝ ਪਈ ਆ ਕਿ ਮੈਂ ਪਰਮਾਤਮਾ ਨੂੰ ਧਿਆਇਆ ਵਾ, ਸਮਝਿਆ ਔਰ ਮੈਂ ਜਪਿਆ, ਤਾਂ ਹੀ ਮੈਨੂੰ ਸਭ ਕੁਛ ਮਿਲਿਆ। ਔਰ ਕਹਿੰਦੇ ਮੈਨੂੰ ਜੀਵਨ ਦੇ ਵਿੱਚ ਜਿੰਨੀ ਵੀ ਸੁੱਖ ਸ਼ਾਂਤੀ ਮਿਲੀ ਆ, ਜਸ ਵਡਿਆਈ ਮਿਲੀ ਆ, ਉਹ ਪਰਮਾਤਮਾ ਦੇ ਗੁਣ ਗਾਇਨ ਕਰਕੇ ਮਿਲੀ ਆ। ਕਿਉਂਕਿ ਸ਼ਲੋਕ ਦੇ ਵਿੱਚ ਹੀ ਆਉਂਦਾ ਜੀ ਇਹਦੇ ਵਿੱਚ ਕਿ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਕਹਿੰਦੇ ਮੈਂ ਬੜੀ ਜਗ੍ਹਾ ਤੋਂ ਜਾ ਜਾ ਕੇ ਵੇਖ ਲਿਆ, ਕਈ ਥਾਵਾਂ 'ਤੇ ਜਾ ਜਾ ਕੇ ਵੇਖਿਆ, ਮੈਨੂੰ ਕਿਤੇ ਵੀ ਸੱਚਾ ਗੁਰੂ ਨਹੀਂ ਮਿਲਿਆ, ਕਦੇ ਵੀ ਕੋਈ ਜਿਹੜਾ ਭਰਮ ਭੁਲੇਖੇ ਮੇਰੇ ਦੂਰ ਕਰਨ ਵਾਲਾ ਨਹੀਂ ਮਿਲਿਆ।
ਪਰ ਪਰਮਾਤਮਾ ਤੇਰੀ ਸ਼ਰਨ ਦੇ ਵਿੱਚ ਪੈ ਕੇ, ਹੇ ਨਾਨਕ, ਮੈਂ ਤੇਰੀ ਸ਼ਰਨ ਦੇ ਵਿੱਚ ਜੇ ਪੈ ਗਿਆ ਵਾਂ ਤੇ ਮੈਨੂੰ ਸਭ ਕੁਝ ਮਿਲ ਗਿਆ। ਸੋ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਆਪ ਸਾਧ ਸੰਗਤ ਜਿਹੜੇ ਆ ਸਰਵਣ ਕਰ ਰਹੇ ਹੋ, ਉਹ ਭੁੱਲਾਂ ਬਖਸ਼ਣ ਯੋਗ ਹੋ, ਦਾਸ ਦੀਆਂ ਭੁੱਲਾਂ ਬਖਸ਼ ਦੇਣੀਆਂ। ਗਲਤੀਆਂ ਨੂੰ ਨਾ ਚਿਤਾਰਦੇ ਹੋਏ ਜਿਹੜੇ ਸ਼ਬਦ ਨੇ ਗੁਰੂ ਦੇ, ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਵਾ, ਚੜ੍ਹਦੀ ਕਲਾ ਵਿੱਚ ਰਹਿਣਾ ਵਾ ਤੇ ਪਰਮਾਤਮਾ ਦਾ ਨਾਮ ਜਪਣਾ ਵਾ। ਜਿਸ ਤਰ੍ਹਾਂ ਸ਼ਲੋਕ ਵਿੱਚ ਆਇਆ ਕਿ ਪਰਮਾਤਮਾ ਦੀ ਸ਼ਰਨ ਵਿੱਚ ਜਾ ਕੇ ਸਾਨੂੰ ਸੁੱਖ ਆਰਾਮ ਮਿਲਦਾ ਵਾ ਔਰ ਜੀਵਨ ਮੁਕਤ ਹੋ ਜਾਂਦੇ ਅਸੀਂ ਔਰ ਹਲਤ ਪਲਤ ਦੋਵੇਂ ਸਵਾਰ ਲੈਂਦੇ। ਸੋ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਜਿਹੜੀ ਸਾਧ ਸੰਗਤ ਜੀ ਉਹ ਖਿਮਾ ਕਰਨੀ ਤੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਮਨ ਵਿੱਚ ਵਸਾ ਕੇ ਆਪਣਾ ਜੀਵਨ ਜਿਹੜਾ ਆਪਾਂ ਸਫਲ ਕਰੀਏ। ਤੇ ਦਾਸ ਜਿਹੜਾ ਵਾ ਉਹ ਬੇਨਤੀ ਕਰਦਾ ਕਿ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਜਿਹੜੀ ਵੀ ਨਵੀਂ ਆਪਾਂ ਵੀਡੀਓ ਪਾਉਂਦੇ ਹਾਂ, ਆਪਣਾ ਜਿਹੜਾ ਮਨ ਦਾ ਜਿਹੜਾ ਇੱਕ ਸ਼ੌਂਕ ਆ ਕਿ ਵੱਧ ਤੋਂ ਵੱਧ ਜਿਹੜੇ ਆਪਾਂ ਗੁਰਬਾਣੀ ਦਾ ਲਾਹਾ ਲਈਏ। ਤੇ ਜਿੰਨੇ ਵੀ ਮੇਰੇ ਭੈਣ ਭਰਾ ਦੋਸਤ ਜਿਹੜੇ ਆ, ਸਤਸੰਗੀ ਜਿਹੜੇ ਆ, ਉਹ ਸੁਣਦੇ ਆ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਕਰੋ, ਢਹਿੰਦੀ ਕਲਾ 'ਚ ਨਹੀਂ ਜਾਣਾ, ਕਿਉਂਕਿ ਦੁੱਖ ਸੁੱਖ ਹਾਨ ਲਾਭ ਇਹ ਜ਼ਿੰਦਗੀ ਵਿੱਚ ਹੁੰਦੇ ਰਹਿਣੇ ਆ। ਪਰ ਪਰਮਾਤਮਾ ਅੱਗੇ ਬੇਨਤੀ ਕਰਿਆ ਕਰੀਏ ਕਿ ਪਰਮਾਤਮਾ ਇਹੋ ਜਿਹੀ ਮਤਲਬ ਸਾਨੂੰ ਬਣਾ ਕਿ ਸਾਨੂੰ ਜਿਹੜੀ ਆਪਣੇ ਨਾਮ ਸਿਮਰਨ ਦੀ ਜਿਹੜੀ ਦਾਤ ਬਖਸ਼ ਤੇ ਦੁੱਖਾਂ ਕਲੇਸ਼ਾਂ ਤੋਂ ਸਾਨੂੰ ਬਚਾ ਕੇ ਰੱਖ, ਕਿਉਂਕਿ ਔਖੀ ਘੜੀ ਨਾ ਦੇਖਣ ਦੇਈਂ ਆਪਣਾ ਬਿਰਦ ਸੰਭਾਲੇ। ਸਾਨੂੰ ਇਹੋ ਜਿਹੀ ਘੜੀ ਨਾ ਹੀ ਵੇਖਣ ਦੇਈਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਔਰ ਚੜ੍ਹਦੀ ਕਲਾ ਵਿੱਚ ਰੱਖੀਂ, ਕਿਉਂਕਿ ਅਸੀਂ ਜਿਹੜੇ ਆ ਤੇਰਾ ਨਾਮ ਜਪਦੇ ਰਹੀਏ, ਤੇਰੇ ਨਾਲ ਜੁੜੇ ਰਹੀਏ, ਇਹੋ ਸਾਡੇ 'ਤੇ ਬਖਸ਼ਿਸ਼ ਕਰ। ਤੇ ਸਾਡਾ ਜਿਹੜਾ ਪਰਿਵਾਰ ਆ, ਸਾਡੇ ਜਿਹੜੇ ਸੰਬੰਧੀ ਆ, ਸਮਾਜ ਜਿਹੜਾ ਸਾਡਾ ਚੜ੍ਹਦੀ ਕਲਾ ਵਿੱਚ ਰਹੇ, ਸਾਰੇ ਜਾਣੇ ਜਿਹੜੇ ਸੁਖੀ ਰਹਿਣ, ਕਿਉਂਕਿ ਸਰਬੱਤ ਦਾ ਭਲਾ ਇਹਦੇ ਵਿੱਚ ਹੀ ਆਪਣਾ ਭਲਾ ਵਾ। ਠੀਕ ਆ ਕਿ ਕਈ ਵਾਰੀ ਕਈ ਸਾਨੂੰ ਪਰੇਸ਼ਾਨ ਵੀ ਜ਼ਿੰਦਗੀ ਵਿੱਚ ਕਰਦੇ ਆ ਕਈ ਮਨੁੱਖ, ਪਰ ਆਪਾਂ ਉਹਨਾਂ ਤੋਂ ਸੁਚੇਤ ਰਹਿਣਾ ਵਾ।
ਪਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਕਿ ਇਹਨਾਂ ਨੂੰ ਵੀ ਮੱਤ ਬੁੱਧੀ ਬਖਸ਼ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਤਾਂ ਜੋ ਇਹ ਸਾਨੂੰ ਨਾ ਪਰੇਸ਼ਾਨ ਕਰਨ। ਕਿਉਂਕਿ ਕਈ ਵਾਰੀ ਹਰ ਇਨਸਾਨ ਦੇ ਵਿੱਚ ਜਿਹੜੇ ਆ ਜਿਹੜੇ ਆ ਕਈ ਬੰਦੇ ਜਿਹੜੇ ਆ ਸਾਰੇ ਜਿਹੜੇ ਆ ਕੀ ਆਂਹਦੇ ਹੁੰਦੇ ਆ ਕਿ ਸੱਜਣ ਨਹੀਂ ਹੁੰਦੇ ਅਤੇ ਸਾਰੇ ਦੁਸ਼ਮਣ ਨਹੀਂ ਹੁੰਦੇ। ਪਰ ਆਪਾਂ ਸਾਰਿਆਂ ਨਾਲ ਪ੍ਰੇਮ ਕਰਨਾ, ਜਿਹੜੇ ਆਪਣੇ ਨਾਲ ਨਹੀਂ ਬੋਲਦੇ ਕੋਈ ਗੱਲ ਨਹੀਂ, ਉਹਨਾਂ ਨੂੰ ਤੁਸੀਂ ਜੇ ਨਹੀਂ ਬੋਲਦੇ ਉਹਨਾਂ ਨੂੰ ਕਹੋ ਕੋਈ ਗੱਲ ਨਹੀਂ, ਪਰ ਇਹ ਹੈ ਕਿ ਆਪਾਂ ਕਿਸੇ ਦਾ ਮਾੜਾ ਨਹੀਂ ਕਰਨਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ, ਪਰਮਾਤਮਾ ਨਾਲ ਆਪਾਂ ਨਾਤਾ ਜੋੜਨਾ ਆਪਣਾ, ਮਨੁੱਖਾਂ ਨਾਲ ਨਹੀਂ ਜੋੜਨਾ। ਮਨੁੱਖ ਆਪਾਂ ਨੂੰ ਧੋਖਾ ਦੇ ਸਕਦਾ, ਪਰਮਾਤਮਾ ਆਪਾਂ ਨੂੰ ਕਦੀ ਵੀ ਧੋਖਾ ਨਹੀਂ ਦਿੰਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕਿਉਂਕਿ ਇਹ ਜਿਹੜੇ ਵਿਚਾਰ ਆ ਆਪ ਜੀ ਨਾਲ ਇਸ ਕਰਕੇ ਸਾਂਝੇ ਕਰੀਦੇ ਆ ਤਾਂ ਜੋ ਜਿਹੜੇ ਆਪਾਂ ਇੱਕ ਚੰਗੇ ਇਨਸਾਨ ਬਣੀਏ ਅਤੇ ਚੰਗੀ ਤਰ੍ਹਾਂ ਸਮਾਜ ਵਿੱਚ ਵਿਚਰੀਏ ਅਤੇ ਗੁਰੂ ਦੇ ਸਿੱਖ ਬਣੀਏ, ਅੰਮ੍ਰਿਤ ਛਕੀਏ ਔਰ ਗੁਰੂ ਵਾਲੇ ਬਣੀਏ। ਸੋ ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇਕਰ ਕੋਈ ਮੇਰੇ ਵੱਲੋਂ ਵੱਧ ਘੱਟ ਲਫ਼ਜ਼ ਕੋਈ ਬੋਲਿਆ ਗਿਆ ਹੋਵੇ ਤਾਂ ਮੈਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦਾ ਵਾਂ, ਕਿਉਂਕਿ ਕੋਸ਼ਿਸ਼ ਕਰੀਦੀ ਹੈ ਕਿ ਵੱਧ ਤੋਂ ਵੱਧ ਕੇ ਆਪ ਜੀ ਨੂੰ ਜਿਹੜੀ ਹੈ ਚੰਗੀ ਜਿਹੜੀ ਸਿੱਖਿਆ ਦਿੱਤੀ ਜਾਵੇ ਅਤੇ ਆਪਾਂ ਗੁਰੂ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਜਿਹੜਾ ਵਾ ਝਗੜੇ ਝਮੇਲਿਆਂ ਤੋਂ ਰਹਿਤ ਰਹਿ ਕੇ ਆਪਣੇ ਜੀਵਨ ਨੂੰ ਬਸਰ ਕਰੀਏ। ਸੋ ਦੁਬਾਰਾ ਫੇਰ ਇੱਕ ਵਾਰੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।